ਲੱਗਦਾ ਇਹ ਝੋਟਾ ਫਿਰ ਪਾਉ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਉ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਉ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਉ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਉ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨੇ ਤਾਂ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਧੱਕ ਪਾਈ ਹੋਈ ਪਈ ਹੈ।
ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹ ਤਾਂ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਹੋਏ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਦਾ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਦਾ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹ ਤਾਂ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਹੋਏ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਦਾ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਦਾ ਧੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹ ਤਾਂ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਹੋਏ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਦਾ ਧੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਹੀ ਝੋਟਾ ਉਹਨੇ ਧੱਕ ਹੀ ਪਾਉਣੀ ਹੈ ਵੀਰੇ।
ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਤੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਆ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਜੀ ਝੋਟਾ, ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਤੱਕ ਪਾਈ ਹੋਈ ਪਈ ਹੈ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਜੀ ਝੋਟਾ, ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਤੱਕ ਪਾਈ ਹੋਈ ਪਈ ਹੈ। ਤੇ ਮੈਂ ਬੈਕ ਨਹੀਂ ਕਹੂੰਗਾ, ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਿੱਦਣ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਆ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ।
ਲੱਗਦਾ ਇਹ ਝੋਟਾ ਫਿਰ ਪਾਊ ਧੱਕ ਦੁਬਾਰਾ।
ਜਿਹੜਾ ਹੈਗਾ ਜੀ ਝੋਟਾ, ਉਹਨੇ ਧੱਕ ਹੀ ਪਾਉਣੀ ਹੈ ਵੀਰੇ। ਸੋ ਇਹਦਾ ਐ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਉਹ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਤੱਕ ਪਾਈ ਹੋਈ ਪਈ ਹੈ।